ਜਿਹੜੇ ਪਾਰਟੀਆਂ ਲੜਾਈ ਹੋਈ ਸੀ ਉਹ ਪਾਰਟੀ ਨਾਲ ਅਸੀਂ ਆਏ ਉਰੇ ਸਾਡੇ ਇਹ ਚਾਚਾ ਜੀ ਲੱਗਦੇ ਨੇ ਦਾਦੀ ਸਾਡੀ ਸਾਡੀ ਭੈਣ ਆਈ ਜਿ ਰਖੜਿਆ ਬੰਨਣ ਤੇ ਸਾਡੀ ਕੁੜੀ ਵੀ ਜਾਈ ਸੀ ਸਾਰੇ ਆਏ ਸੀ ਇਹਨਾਂ ਮੁੰਡਿਆਂ ਨੇ ਰਾਤ ਨੂੰ ਘਰੇ ਵੜ ਕੇ ਜੀ ਸਾਰੇ ਕੁੱਟ ਤੇ ਰਾਤ ਨੂੰ ਛੋਟਾ ਭਾਈ ਚਾਚੇ ਵਾਲਾ ਮੁੰਡਾ ਸਾਡੇ ਕੋਲ ਹੀ ਚ ਆ ਗਿਆ ਜੀ ਕਹਿੰਦਾ ਵੀਰੇ ਅਸੀਂ ਮਾਰ ਤੇ ਸਾਰੇ ਆ ਕੇ ਮੈਂ ਕੀ ਹੋ ਗਿਆ ਅਸੀਂ ਦੇਖਿਆ ਜਾ ਕੇ ਤੇ ਸਾਰੇ ਟੁੱਟੇ ਫੁੱਟੇ ਪਏ ਜੀ ਅਸੀਂ ਫੋਨ ਮਾਰਿਆ ਐਂਬੂਲੈਂਸ ਨੂੰ ਜੀ ਐਂਬੂਲੈਂਸ ਆ ਕੇ ਸਾਨੂੰ ਅਸੀਂ ਦਾਖਲ ਕਰਾਤੇ ਜੀ ਜਿਹੜੀ ਦੂਜੀ ਪਾਰਟੀ ਆਈ ਉਹ ਰਾਤ ਨੂੰ ਅਸੀਂ ਆਇਆ 12 ਵਜੇ ਜੀ ਉਹ 2 ਵਜੇ ਆ ਕੇ ਆਪ ਬਲੇਡ ਮਾਰ ਕੇ ਜੀ ਆ ਕੇ ਬਲੇਡ ਮਾਰ ਕੇ ਦਾਖਲ ਕਰਾ ਕੇ ਜੀ ਦਾਖਲ ਕਰਾਣ ਦੇ ਨਾਲ ਜੀ ਉਸ ਤੋਂ ਬਾਅਦ ਕਹਿੰਦੇ ਜੀ ਕੋਈ ਨਹੀਂ ਛੁੱਟੀ ਪੈ ਗਈ ਅਸੀਂ ਤੁਹਾਡੇ ਕੱਦੂ ਦੇਖਾਂਗੇ ਆ ਪੂਲ ਥੱਲੇ ਧਾਣਾ ਜੀ ਐਸਆਈ ਹੈ ਤੇ ਉਹਨੂੰ ਅਸੀਂ ਕਿਹਾ ਵੀ ਸਾਡਾ ਹੱਲ ਕਰੋ ਕੁਝ ਸਾਡਾ ਹੱਲ ਕਰੋ ਸਾਡੇ ਬੁੱਢੇ ਦੀ ਪਾਂਹ ਚ ਬਾਲਾ ਦਰਦ ਹੋ ਰਿਹਾ ਵੀ ਇਹ ਤਾਂ ਹੱਲ ਕਹਿੰਦਾ ਕੋਈ ਨਹੀਂ ਬੈਜੋ ਟਿੱਕੇ ਸਾਲੀ ਛੋਟੀ ਜਾਤ ਆ ਤੁਹਾਡੀ ਆ ਤੁਸੀਂ ਲੜਦੇ ਹੋ ਬਾਰ ਤੇ ਹਾਰ ਨੂੰ ਅਸੀਂ ਕਹਿੰਦਾ ਸਰ ਮੈਂ ਕੋਈ ਕਰਨੀ ਸਾਡੇ ਬਿਆਨ ਲੈਣ ਆਏ ਸਾਨੂੰ ਡਰਾਵੇ ਧਮਕਾਵੇ ਜੀ ਇਹ ਐ ਨਹੀਂ ਹੋ ਸਕਦਾ ਇਹ ਐ ਨਹੀਂ ਹੋ ਸਕਦਾ ਮੈਂ ਠੀਕ ਹੈ ਜੀ ਉਸ ਤੋਂ ਬਾਅਦ ਅੱਜ ਪ੍ਰੈਸਿੰਗ ਦਾ ਸੀ ਅੱਜ ਅਸੀਂ ਐਸੇ ਤੋਂ ਸਭ ਨੂੰ ਮਿਲ ਕੇ ਆਏ ਆ ਪਹਿਲਾਂ ਉਹਨੇ ਵੀ ਸਾਨੂੰ ਇਹ ਕਹਿੰਦਾ ਕਹਿੰਦਾ ਤੁਸੀਂ ਸੱਟਾਂ ਦਾ ਅਸੀਂ ਕੀ ਕਰੀਏ ਤੁਹਾਡੇ ਸੱਟਾਂ ਦਾ ਤੁਹਾਡੀ ਸੱਟਾਂ ਦਾ ਅਸੀਂ ਕੀ ਕਰੀਏ ਕਹਿੰਦਾ ਮੈਂ ਕਿਉਂ ਸਰ ਇੱਕ ਪਾਸੇ ਸਾਰ احمد ਲਖੜਾ ਇੱਕ ਪਾਸੇ ਉਹ ਤਿੰਨ ਘਰ ਨੇ ਮੈਂ ਕਿਹਾ ਸਰ ਸੱਚਾਈ ਦੇ ਬਤਾ ajo ਚਲੋ ਤੁਸੀਂ ਸੱਟਾਂ ਕਰਨ ਦੇ ਨਾਓ ਤੁਸੀਂ ਸੱਚਾਈ ਬੰਨੇ ਆਜੋ ਤੁਸੀਂ ਮੱਲੇ ਦੇ ਬੰਦੇ ਪੇ ਜਵਾਬ ਦੇ ਉਥੋਂ ਪਤਾ ਕਰੋ ਅੱਜ ਕੀ ਮਸਲਾ ਹੈ ਅੱਜ ਮਸਲਾ ਇਹ ਹੋਇਆ ਅੰਦਰ ਅੱਜ ਇਹ ਸਹੀ ਇਹਨਾਂ ਨੂੰ ਕੋਈ ਬਿਮਾਰੀ ਸਾਡੇ ਚਾਚੇ ਨੂੰ ਕੋਈ ਦਵਾਈ ਨਹੀਂ ਚਲਦੀ ਕੋਈ ਕੁਝ ਨਹੀਂ ਜੀ ਬਾਹਾਂ ਦਾ ਆਪਰੇਸ਼ਨ ਹੋਣ ਗਿਆ ਜੀ ਇਹਨਾਂ ਨੇ ਟੀਕਾ ਲਾਇਆ ਇਹ ਟੀਕਾ ਲਾਇਆ ਸਾਨੂੰ ਇਹਨੇ ਬੁਲਾਇਆ ਸਾਡਾ ਚਾਚਾ ਮੱਛੀ ਵਾਂਗੂ ਡੜਪ ਰਿਆ ਡਾਕਟਰ ਅੰਦਰ ਹਰਵੰਸ ਹੈ ਨਹੀਂ ਸੀ ਅੱਛਾ ਡਾਕਟਰ ਕੋਈ ਵੀ ਨਹੀਂ ਸੀ ਡਾਕਟਰ ਕੋਈ ਨਹੀਂ ਸੀ ਜਿਹੜੇ ਆ ਦੂਜੇ ਨੇ ਉਹ ਅੰਦਰ ਸੀ ਜੀ ਆਕਸੀਜਨ ਇਹ ਨਾਲ ਅੰਦਰ ਨਹੀਂ ਜੀ ਫੇਰ ਆਕਸੀਜਨ ਕਦੋਂ ਲਾਈਏ ਜੀ ਜਦੋਂ ਸਾਡੇ ਚਾਚਾ ਜੀ ਖਤਮ ਹੋ ਗਏ ਸਾਨੂੰ ਇਹਨਾਂ ਨੇ ਬਾਅਦ 'ਚ ਦੱਸਿਆ ਜੀ ਹੁਣ ਦੇਖੋ ਇਹਨਾਂ ਮੈਂ ਡਾਕਟਰ ਦਾ ਹੈਲਮਟ ਪਾਇਆ ਪਰ ਇਹੇ ਆਕਸੀਜਨ ਦਾ ਲਾ ਲਾ ਕੇ ਉੱਤੇ ਵਾਲੇ ਲਾ ਜੋ ਅਸੀਂ ਆਪਾਂ ਫੇਰ ਤੁਹਾਨੂੰ ਫੇਰ ਉਹਨਾਂ ਨੂੰ ਬਾਹਰ ਭੇਜਦਾ ਕਹਿੰਦਾ ਨਾ ਠੀਕ ਹੋਗਾ ਠੀਕ ਹੋਗਾ ਠੀਕ ਹੈ ਤੂੰ ਖੜੋ ਅਸੀਂ 10 ਮਿੰਟ ਖੜਕੇ ਜੀ ਅਸੀਂ 10 ਮਿੰਟ ਖੜਕੇ ਰਹਿ ਫੇਰ ਮਹਾ ਡਾਕਟਰ ਸਾਹਿਬ ਨੂੰ ਦੱਸੋ ਸਾਨੂੰ ਦੱਸੋ ਕਹਿੰਦਾ ਦੱਸਦੇ ਆ ਦੱਸਦੇ ਆ ਫੇਰ ਹਰ ਵਾਰ ਮੈਂ ਡਾਕਟਰ ਅੰਦਰ ਗਿਆ ਉਹ ਤੋਂ ਬਾਅਦ ਜੀ ਅੰਦਰ ਜਾ ਕੇ ਫਿਰ ਉਹ ਆਕਸੀਜਨ ਲਾ ਕੇ ਲਿਆ ਜੋ ਪੈਪ ਜਾਲਿਆ ਸੀ ਉਹ ਦੱਬ ਦੱਬ ਕੇ ਸਾਹ ਦਵਾ ਰਹੇ ਸੀ ਸਾਡੇ ਵੀ ਹੁਣ ਮੁੰਡੇ ਲੱਗੇ ਹੋਏ ਨੇ ਡਾਕਟਰਾਂ ਦੇ ਵੀ ਜੀ ਹੋਰ ਵੀ ਸਾਡੇ ਚਾਚੀ ਵੀ ਲੱਗੇ ਡਾਕਟਰਾਂ ਦੇ ਉਹ ਕਹਿੰਦੇ ਵੀ ਇਹ ਚ ਤਾਂ ਕੁਝ ਹੈ ਹੀ ਨਹੀਂ ਤੁਸੀਂ ਇਹਨੂੰ ਭੇਜ ਰੈਫਰ ਕਿਵੇਂ ਕਰ ਰਹੇ ਹੋ ਡਾਕਟਰ ਰੈਫਰ ਕਰਦਾ ਹਾਂ ਹਾਂ ਜੀ ਪਟਿਆਲੇ ਲੈ ਜਾਂਦਾ ਡਾਕਟਰ ਵੀ ਨਹੀਂ ਦਿੱਤਾ ਤਾਂ ਖਤਮ ਹੋ ਗਏ ਜੀ ਸਭ ਕੁਝ ਹੋ ਗਿਆ ਮੈਨੂੰ ਇਹ ਦੱਸੋ ਮਰੇ ਹੋਏ ਬੰਦੇ ਨੂੰ ਕਿਹੜਾ ਰੈਫਰ ਕਰਦਾ ਜੀ ਇਹਨਾਂ ਨੇ ਰੈਫਰ ਕਰ ਰਹੇ ਨੇ ਜੀ ਅਸੀਂ ਇਹ ਤਾਂ ਪੁੱਛਿਆ ਕਹਿੰਦੇ ਸਾਨੂੰ ਨੂੰ ਕੋਸ ਪਤਾ ਇਹਨਾਂ ਨੂੰ ਅਸੀਂ ਗੇਟ ਤੇ ਰੁੱਕ ਗਏ ਅਸੀਂ ਗੇਟ ਤੇ ਰੁੱਕ ਗਏ ਕਿ ਡਾਕਟਰਾਂ ਦੀ ਅਨਗੈਹੀ ਕਾਰਨ ਜਿਹੜਾ ਇਹ ਡਾਕਟਰਾਂ ਦੀ ਅਨਗੈਹੀ ਗੱਲ ਤੇ ਇੱਕ ਪੁਲਿਸ ਦੀ ਅਨਗੈਹੀ ਕਰਕੇ ਜੇ ਪੁਲਿਸ ਨਾਲ ਦੀ ਨਾਲ ਕੰਮ ਕਰੇ ਮੇਰੀ ਗੱਲ ਸੁਣੋ ਜੀ ਜਦੋਂ ਬੰਦਾ ਹਰੇਕ ਆ ਰਿਪੋਰਟਾਂ ਨੇ ਜੀ ਸਾਨੂੰ ਅਸੀਂ ਪੁੱਛਿਆ ਵੀ ਉਹਨਾਂ ਦੇ ਸਰਫ ਕੀਵੇਂ ਲਿਖਾਤੀ ਸੱਟਾਂ ਗੱਲਾਂ ਵੀ ਕੀ ਨੇ ਸਾਨੂੰ ਕਹਿੰਦੇ ਆ ਦੁਆਰੇ ਦੁਆਰੇ ਸਾਨੂੰ ਸਵੇਰ ਦਾ ਇਹਨਾਂ ਨੇ ਪੱਪੜ ਪੁੱਸੇ ਜਿਹਾ ਪਾ ਰੱਖਿਆ ਜੀ ਆਹ ਦੇਖੋ ਸਾਨੂੰ ਗੁੰਮਰਾਹ ਕਰਨ ਐਸੇ 24 ਡਾਕਟਰ ਵੀ ਦੇਖੋ ਇਹ ਡਾਕਟਰਾਂ ਦੀ ਵੀ ਚਾਹ ਲੈ ਅਸੀਂ ਇਹੀ ਮੰਗ ਕਰਦੇ ਆ ਜੀ ਜਿਹੜੇ ਪਿੱਛੇ ਸਾਡਾ ਚਾਚਾ ਮਰਿਆ ਉਹ ਸਾਰੇ ਬੰਦਿਆਂ ਨੂੰ ਤਿੰਨ ਦਿਨ ਪੁਲਿਸ ਪ੍ਰਸ਼ਾਸਨ ਨੇ ਸਾਡਾ ਨੋ ਕੁਛ ਨਹੀਂ ਪੁੱਛਿਆ ਜੀ ਅਸੀਂ ਤਾਂ ਇਹੀ ਬਰਦਾ ਉਹ ਕਰਦੇ ਆ ਨਾਲੇ ਤਾਂ ਇੰਨਾ ਤੇ ਕਾਰਵਾਈ ਉਹ ਡਾਕਟਰਾਂ ਦੇ ਜੀ ਨਾਲੇ ਉਹ ਬੰਦੇ ਜਿੰਨੇ ਵੀ ਹੈਗੇ ਨੇ ਚੱਕੇ ਜਾਣ ਜੀ ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ ਐਸਐਸਓ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਿਆ ਦੋ ਵਾਰੀ ਕਰਿਆ ਐ ਐਸਐਸਓ ਸਾਹਿਬ ਨੇ ਸਾਡੀ ਗੱਲ ਸੁਣੀ ਵੀ ਹਾਂ ਭਾਈ ਸਾਨੂੰ ਝੂਠਾ ਹੌਸਲਾ ਨਹੀਂ ਦਿੱਤਾ ਵੀ ਅਸੀਂ ਤੁਹਾਡੀ ਸੁਣਦੇ ਆਂ ਕਹਿੰਦਾ ਪਰਚਾ ਉਹਨੂੰ ਤੁਹਾਡੇ ਦੇ ਪਰਚਾ ਹੁੰਦਾ ਆ ਰਾਤ ਜਦ ਬਿਆਨ ਲੈਣਾ ਜਾਂਦਾ ਇਹ ਗੱਲ ਵੀ ਕਹੀ ਹੈ ਜੀ ਐਸਐਸਓ ਸਾਹਿਬ ਨੇ ਗੁਰਵਿੰਦਰ ਸਿੰਘ ਐਸਐਸਓ ਦਾ ਨਾਮ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਵੀ ਤੁਹਾਡੀ ਛੋਟੀ ਜਾਤ ਵਾਲਿਆਂ 'ਚ ਇਹੀ ਪੰਗਾ ਵੀ ਕੋਈ ਬਾਹਰ ਤੋਂ ਹਾਰ ਆਵੇ ਰਖੜੀ ਆ ਦਸਹਰਾ ਦੀਵਾਲੀ ਆ ਭੈਣ ਜਦੋਂ ਤੁਸੀਂ दारू ਪੀ ਕੇ ਲੜੀ ਲੜਦੇ ਹੋ ਪੂਰੇ ਜਿਸ ਟਾਈਮ ਉਹ ਸਾਡੇ ਬਿਆਨ ਲੈਣਾ ਉਸ ਟਾਈਮ ਇਹ ਵਰਡਿੰਗ ਬੋਲ ਕੇ ਗਏ ਨੇ ਗੁਰਵਿੰਦਰ ਸਿੰਘ ਗੁਰਵਿੰਦਰ ਸਿੰਘ ਦੇ ਉਹਨਾਂ ਦਾ ਨਾਮ ਸ਼ਹਿਦ ਐਸਆਈ ਜਿਹੜੇ ਆਏ ਦੀ ਗੁਰਵਿੰਦਰ ਸਿੰਘ ਆ ਦੇਖੋ ਸਰ ਸਾਡੇ ਵੀਰ ਨੂੰ ਦੇਖੋ ਆ ਦੇਖੋ ਜਰਾ ਇਹ ਕੋਈ ਆ ਰਖੜੀ ਬੰਨਣਾ ਦਾ ਲੱਗਿਆ ਕਿ ਹਸਪਤਾਲ ਦੇ ਵਿੱਚ ਕਲੈਸ਼ ਹੋ ਰਿਹਾ ਮੈਂ ਆਇਆ ਇੱਥੇ ਹੁਣੇ ਤੇ ਹੁਣੇ ਸਾਰੀ ਗੱਲਬਾਤ ਸੁਣ ਕੇ ਵੱਡੀ ਕ੍ਰਿਮਸ਼ਨ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਾਏਗੀ ਛੇਤੀ ਕੀਤਾ ਇਹਨਾਂ ਨੇ ਗੱਲ ਕਰੀ ਪੁਲਿਸ ਮੁਲਾਜ਼ਮਾਂ ਦੇ ਵੀ ਕਈਆਂ ਨੇ ਵੀ ਦੋਸ਼ ਲਾਇਆ ਕਿ ਇਹਨਾਂ ਨੂੰ ਰਫਲੀ ਬੋਲਿਆ ਗਿਆ ਕਿ ਕਿਆ ਕਿਆ ਕਿ ਛੋਕੀ ਜੱਤ ਨਹੀਂ ਬੋਲਿਆ ਮੈਨੂੰ ਐਸਾ ਕੁਛ ਨਹੀਂ ਹੈਗਾ ਜੀ ਨਾ ਪੁਲਿਸ ਨੂੰ ਲੋੜ ਹੈ ਬੋਲਣ ਦੀ ਨਾ ਪੁਲਿਸ ਦਾ ਕੰਮ ਹੈ ਬੋਲਣਾ ਇਹ ਤਾਂ ਜਦੋਂ ਬੰਦਾ ਪੜ ਘਾੜ ਚੋਂਦਾ ਫਿਰ ਬਹੁਤ ਐਲੀਵੇਸ਼ਨ ਲੱਗਦੇ ਨੇ ਸਭ ਤੇ ਲੱਗਦੇ ਨੇ ਵੀ ਵਿਲ ਫਾਇਰ ਵੈਰੀਫਾਈ ਐਂਡ ਡੂ ਐਮੀ ਠੀਕ ਥੈਂਕ ਯੂ